ਮਾਣੋ, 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 ਆ ਜਾ, ਆ ਜਾ। ਇਹ ਬਾਈ ਗਿੱਜ ਗਈ ਆ ਹੁਣ। ਇਹਨੂੰ ਰੋਟੀ ਪਾਈ ਆ? ਰੋਟੀ ਖਾਣੀ ਰੋਟੀ? ਮਾਣੋ, ਆ ਜਾ। ਮਾਣੋ, ਉਰੇ ਆ। ਹਾਂ, ਰੋਟੀ ਖਾਣੀ ਰੋਟੀ? ਹੈਂ? ਖਾਣੀ ਆ ਰੋਟੀ? ਅੱਛਾ, ਦੇ ਦਿੰਨੇ ਆ, ਦੇ ਦਿੰਨੇ ਆ। ਆਹ ਦੁੱਧ ਪਿਆ ਇੱਧਰ, ਚੱਲ ਪੀ। ਇੱਧਰ, ਉਧਰ ਝਾਕ। ਆਹ ਦੇ। ਮਾਣੋ, ਇੱਧਰ, ਆਹ ਦੇ। ਮਾਣੋ, ਮਾਣੋ, ਮਾਣੋ। ਲੈ। ਝਾਕੀ ਜਾਂਦੀ ਆ। ਆਹ ਦੇ ਇੱਧਰ ਪਿਆ। ਆਹ ਦੇ। ਆਹ ਦੇ। ਝਾਕ ਉਧਰ, ਝਾਕਦੀ ਨਹੀਂ ਗੀ ਹੁਣ। ਆਹ ਦੇ। ਆ ਦੇ, ਆ ਦੇ। ਇਹਨੂੰ ਦਿਸਿਆ ਨਹੀਂ, ਹੁਣ ਦਿਸੂਗਾ ਇਹਨੂੰ। ਆਇਆ, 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 ਆਹ ਤੇ ਪਿਆ। ਚੱਲ, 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 ਪੀ ਲੈ, ਪੀ ਲੈ, ਪੀ ਲੈ। ਆਹ ਦੇ ਪਿਆ, ਬਹਿ ਗਈ ਆ ਕੇ। ਹਾਂ, ਕੀ ਗੱਲ ਆ? ਇਹ ਪਹਿਲਾਂ ਪਤਾ ਨਹੀਂ ਕਿੱਥੇ ਰਹਿੰਦੀ ਸੀਗੀ, ਇਹਨੂੰ ਹੋ ਗਏ ਅੱਜ 10-15 ਦਿਨ ਹੋ ਗਏ ਆਈ ਨੂੰ, ਤੇ ਹੁਣ ਇੱਥੇ ਰਹਿੰਦੀ ਆ। ਮਾੜੀ ਆਵਾਜ਼ ਮਾਰੀ ਦੀ ਤੇ ਉਦੋਂ ਹੀ ਭੱਜ ਆਉਂਦੀ ਆ ਇਹ। ਬਾਈ ਇੱਥੋਂ ਲੈ ਕੇ ਜਾਣਾ, ਕੁਛ ਨਹੀਂ ਨਾਲ ਜਾਣਾ, ਖਾਲੀ ਹੱਥ ਆਏ ਆ ਤੇ ਖਾਲੀ ਹੱਥ ਹੀ ਜਾਣਾ। ਵੀਡੀਓ ਜ਼ਰੂਰ ਸ਼ੇਅਰ ਕਰਿਓ ਮੇਰਾ ਭਰਾ।